ਮੈਂ ਇਹੋ ਪੁੱਛਣ ਲਈ ਫੋਨ ਕੀਤਾ ਵਾ, ਤੂੰ ਆਉਣਾ ਇੱਥੇ ਜਾਂ ਨਹੀਂ?
ਤੁਸੀਂ ਮੈਨੂੰ ਇੱਕ ਵਾਰੀ ਵੀ ਲੈਣ ਆਏ।
ਜੇ ਨਹੀਂ ਨਾ ਆਉਣਾ ਤੇ ਕੋਈ ਗੱਲ ਨਹੀਂ, ਤਲਾਕ ਵਾਲੇ ਪੇਪਰ ਭੇਜ ਦਿੰਦਾ ਵਾ, ਉਹ ਛੇਤੀ ਆ ਜਾਣੇ ਆ।
ਨਹੀਂ, ਥੋੜਾ ਜਿਹਾ ਘੱਟ ਬੋਲਿਆ ਕਰ, ਇੰਨੀ ਜ਼ਬਾਨ ਨਾ ਚਲਾਇਆ ਕਰ।
ਮੰਮੀ, ਤੁਸੀਂ ਮੈਨੂੰ ਹੀ ਚੁੱਪ ਕਰਾਉਂਦੇ ਆ, ਕਦੀ ਨਹੁੰ ਨੂੰ ਕਰਾਇਆ? ਦਲਜੀਤ ਨੂੰ ਕੁਝ ਕਿਹਾ? ਮੈਂ ਨਹੀਂ ਡਰਦੀ ਨਾਲੇ ਉਹਦੇ ਕੋਲੋਂ।
ਪਰ ਰਮਨ, ਧੂ ਧੂ ਕੇ ਮਾਰਾਂਗੇ ਉਹਨਾਂ ਨੂੰ। ਉਹਦਾ ਇਰਾਦਾ ਵੀ ਇਦਾਂ ਖਲਾਸੀ ਹੋ ਜਾਣੀ ਆ। ਅਸੀਂ ਜਾਇਦਾਦ ਦੇ ਵਿੱਚੋਂ ਵੀ ਹਿੱਸਾ ਲੈਣਾ ਵਾ ਤੇ ਜਿਹੜਾ ਵਿਆਹ ਕੀਤਾ ਨਾ, ਖਰਚਾ ਕੀਤਾ ਅਸੀਂ, ਉਹਦਾ ਵੀ ਲਵਾਂਗੇ। ਵੇਖੀ ਸਹੀ ਬਣਦਾ ਕੀ ਆ।
ਚਲੋ ਠੀਕ ਆ, ਪਹਿਲਾਂ ਗੱਲ ਤੇ ਸ਼ੁਰੂ ਕਰੀਏ।
ਜੋਬਨ, ਹੈ ਤੇਰਾ ਦਿਮਾਗ ਯਾਰ ਠੀਕ? ਜੇ ਪੈਸੇ ਨਾ ਦਿੱਤੇ ਗਏ, ਪੈਲੀ ਤੇ ਲੱਗ ਗਈ ਨਾ ਫਾਹ, ਫਿਰ ਪੈਲੀ ਕਿੱਦਾਂ ਛਡਾਏਗਾ?
ਉਹ ਮੈਂ ਭਾਜੀ ਪੈਸੇ ਸਾਰੇ ਨਹੀਂ ਗੇ ਲੈਣੇ ਉਹ ਕੋਲ।
ਹਾਂ।
ਨਾ, ਰੁਪਈਆ ਕੋ ਲੈਣਾ ਸਿਰਫ ਦਸ ਕੁ ਲੱਖ, ਠੀਕ ਆ? ਦੋ ਤੁਹਾਡੇ ਕੋਲ ਮਿਲ ਗਿਆ, ਸੋਲਾਂ ਸਤਾਰਾਂ ਲੱਖ ਦੀ ਗੱਡੀ ਆ, ਬਾਕੀ ਮੈਂ ਕਿਸ਼ਤਾਂ ਕਰਾ ਲੈਣੀਆਂ।